ਕਿਉਂਕਿ ਉਸਨੇ ਸਾਡੇ ਨਾਲ ਵਾਅਦਾ ਕੀਤਾ ਹੈ। ਆਪਣੀ ਬਿਮਾਰੀ 'ਚ, ਆਪਣੇ ਦੁੱਖਾਂ 'ਚ, ਆਪਣੀਆਂ ਪਰੇਸ਼ਾਨੀਆਂ 'ਚ ਉਹਨੂੰ ਕਹੋ, ਪ੍ਰਭੂ ਤੂੰ ਚਮਤਕਾਰ ਕਰ। ਆਮੇਨ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕਦੇ ਫੇਲ ਨਹੀਂ ਹੁੰਦਾ, ਉਹ ਕਦੇ ਅਸਫਲ ਨਹੀਂ ਹੁੰਦਾ ਔਰ ਨਾ ਹੀ ਕਦੇ ਹੋਵੇਗਾ। ਆਮੇਨ। ਅੱਜ ਮੈਂ ਤੁਹਾਨੂੰ ਦੱਸਦਾ ਕਿ ਕੁੰਜੀ, ਜਿੱਤ ਪ੍ਰਾਪਤ ਕਰਨ ਦੀ ਕੁੰਜੀ ਕੀ ਹੈ। ਚਮਤਕਾਰ ਇੱਕ ਜਿੱਤ ਹੈ। ਆਮੇਨ। ਆਪਣੇ ਮਸੀਹੀ ਜੀਵਨ 'ਚ ਜਿੱਤ ਪ੍ਰਾਪਤ ਕਰਨ ਲਈ ਸਭ ਤੋਂ ਮਹੱਤਵਪੂਰਨ ਗੱਲ ਜਾਂ ਕੁੰਜੀ ਕੀ ਹੈ? ਜਿੱਥੇ ਅਸੀਂ ਜੇਤੂ ਰੋਜ਼ਾਨਾ ਵਿਜੇਤਾ ਹੋਈਏ, ਜਿੱਥੇ ਰੋਜ਼ ਮਸੀਹ ਦੀ ਜੈ ਹੋਵੇ, ਜਿੱਥੇ ਰੋਜ਼ ਜੈ ਮਸੀਹ ਦੀ ਹੋਵੇ ਔਰ ਵਿਸ਼ਵਾਸੀ ਦੀ ਵੀ ਜੈ ਹੋਵੇ, ਕਿਉਂਕਿ ਉਹਨੇ ਕਿਹਾ ਮਸੀਹ ਦੀ ਜਿੱਤ ਅਸੀਂ, ਯੀਸ਼ੂ ਮਸੀਹ ਦੀ ਜਿੱਤ ਉਹਦੀ ਲਾੜੀ ਹੈ, ਯੀਸ਼ੂ ਮਸੀਹ ਦੀ ਜਿੱਤ ਉਸਦੇ ਲੋਕ ਹੈ, ਔਰ ਉਹ ਆਪਣੀ ਜਿੱਤ, ਆਪਣੀ ਫਤਿਹ ਸਾਡੇ ਵਿੱਚ ਦੀ ਵਿਖਾਉਂਦਾ ਹੈ। ਇਹ ਜਿਹੜੀ ਜੈ ਮਸੀਹ ਦੀ ਆ, ਇਹ ਸਾਡੇ ਵਿੱਚ ਦੀ ਹੈ। ਹਾਲੇਲੂਇਆ। ਕਿੰਨੇ ਜਿਹੜੇ ਚਾਹੁੰਦੇ ਹਨ ਆਪਣੇ ਜੀਵਨ ਚ, ਮਸੀਹੀ ਜੀਵਨ ਚ ਰੋਜ਼ ਜਿੱਤ ਪ੍ਰਾਪਤ ਕਰਨੀ? ਪ੍ਰਭੂ ਦਾ ਧੰਨਵਾਦ ਹੋਵੇ, ਸਾਰੇ ਚਾਹੁੰਦੇ ਆ। ਹਾਲੇਲੂਇਆ। ਕੌਣ ਚਾਹੁੰਦਾ ਹੈ ਆਪਣੇ ਸਾਰੇ ਜੀਵਨ ਚੋਂ ਹਾਰਿਆ ਹੀ ਰਵੇ? ਕੌਣ ਚਾਹੁੰਦਾ ਹੈ ਆਪਣੇ ਸਾਰੇ ਜੀਵਨ ਚੋਂ ਗਰੀਬ ਰਹੇ? ਕੌਣ ਚਾਹੁੰਦਾ ਆਪਣੇ ਸਾਰੇ ਜੀਵਨ ਚੋਂ ਡਿਪਰੈਸਡ ਰਹੇ, ਤਣਾਅ ਚ ਰਹੇ? ਕੋਈ ਨਹੀਂ ਚਾਹੁੰਦਾ। ਔਰ ਯੀਸ਼ੂ ਮਸੀਹ ਜਦੋਂ ਆਇਆ, ਉਹ ਤਾਂ ਇਸ ਲਈ ਆਇਆ, ਦੇਖਿਆ ਜੀਵਨ ਲਓ, ਚੋਖਾ ਜੀਵਨ ਲਓ। ਉਹ ਤਾਂ ਇਸ ਲਈ ਆਇਆ, ਦੇਖਿਆ ਡਾਕਟਰ ਜੋ ਹੈ ਬਿਮਾਰਾਂ ਲਈ, ਰੋਗੀਆਂ ਲਈ ਆਉਂਦਾ ਹੈ। ਸੋ ਇਹਦਾ ਮਤਲਬ ਸਾਨੂੰ ਸਿਹਤ ਦੇਣ ਆਇਆ, ਇਹਦਾ ਮਤਲਬ ਸਾਨੂੰ ਜੀਵਨ ਦੇਣ ਆਇਆ, ਖੁਸ਼ਹਾਲੀ ਦੇਣ ਆਇਆ। ਪ੍ਰਭੂ ਯੀਸ਼ੂ ਮਸੀਹ ਇਸ ਲਈ ਨਹੀਂ ਆਇਆ ਕਿ ਅਸੀਂ ਸ਼ਰਾਪ ਥੱਲੇ ਰਹੀਏ, ਅਸੀਂ ਦੁੱਖਾਂ 'ਚ ਰਹੀਏ, ਅਸੀਂ ਗਰੀਬੀ 'ਚ ਰਹੀਏ। ਉਹਨੇ ਤਾਂ ਵਾਅਦਾ ਕੀਤਾ ਕਿ ਤੁਹਾਡੇ ਇਹ ਪਿਆਲਾ ਉਛਲੇਗਾ, ਪਿਆਲਾ ਭਰਿਆ ਰਹੇਗਾ। ਆਮੇਨ। ਕਈ ਵਾਰ ਅਸੀਂ ਮਸੀਹੀ ਤਾਂ ਹੁੰਦੇ ਹਾਂ, ਅਸੀਂ ਪਰਮੇਸ਼ਵਰ ਨੂੰ ਨਹੀਂ ਜਾਣਦੇ।
ਠੀਕ ਹੈ? ਮਸੀਹ ਦਾ ਮਤਲਬ ਈਸਾਈ, ਕ੍ਰਿਸਚੀਅਨ ਜਾਂ ਚਰਚ ਆਉਣ ਜਾਣ ਵਾਲੇ। ਜਿਵੇਂ ਕਿ ਮੈਂ ਉਹਨਾਂ ਬਾਰੇ ਕਿਹਾ, ਉਹਨਾਂ ਤੋਂ ਠੋਕਰ ਨਹੀਂ ਖਾਣੀ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਹੋ। ਪਰਮੇਸ਼ਵਰ ਨੂੰ ਨਹੀਂ ਜਾਣਦੇ, ਉਹ ਨਾਮ ਦੇ ਹੀ ਹਨ, ਪਰ ਉਹ ਨਹੀਂ ਜਾਣਦੇ ਕਿ ਉਹਨਾਂ ਦਾ ਜੀਵਨ ਕਿਸੇ ਨੂੰ ਨਿਰਾਸ਼ਾ ਚ ਲਿਜਾਂਦਾ ਹੈ। ਕਿਸੇ ਦਾ ਜ- ਉਹਨਾਂ ਦਾ ਜੀਵਨ ਜਦੋਂ ਦੇਖਦੇ ਤਾਂ ਚਰਚ ਵਿੱਚ ਹੋਰ ਤਰ੍ਹਾਂ ਦੇ, ਬਾਹਰ ਹੋਰ ਤਰ੍ਹਾਂ ਦੇ, ਉਹਨਾਂ ਔਰ ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਜਦ ਤੱਕ ਉਹਨਾਂ ਨੂੰ ਪਤਾ ਨਹੀਂ ਲੱਗ ਜਾਂਦਾ ਕਿ ਪਰੇਸ਼ਾਨੀ ਕੀ ਹੈ। ਠੀਕ ਹੈ? ਆਓ ਅਸੀਂ ਦੂਜਿਆਂ ਲਈ ਪ੍ਰੇਰਣਾ ਬਣੀਏ। ਆਮੇਨ, ਹਾਲੇਲੂਇਆ। ਸੋ ਮਸੀਹੀ ਹੋਣਾ, ਚਰਚ ਚ ਆਉਣਾ, ਇਹਦਾ ਮਤਲਬ ਇਹ ਨਹੀਂ ਕਿ ਉਹ ਪਰਮੇਸ਼ਵਰ ਨੂੰ ਜਾਣਦਾ ਹੀ ਹੈ। ਜੋ ਪਰਮੇਸ਼ਵਰ ਨੂੰ ਜਾਣਦਾ ਹੈ, ਉਹਦਾ ਚਰਿੱਤਰ ਤੋਂ ਪਤਾ ਲੱਗਦਾ ਹੈ। ਆਮੇਨ। ਸੋ ਉਹਨਾਂ ਲਈ ਵੀ, ਭੈਣਾਂ ਭਰਾਵਾਂ ਲਈ ਜੋ ਮਸੀਹ ਨਹੀਂ ਹਨ, ਉਹ ਬਣ ਸਕਦੇ, ਉਹਨਾਂ ਨੂੰ ਕੁੰਜੀ ਮਿਲ ਸਕਦੀ ਰੋਜ਼ਾਨਾ ਜਿੱਤ ਪ੍ਰਾਪਤ ਕਰਨ ਦੀ। ਔਰ ਉਹ ਕੁੰਜੀ ਜੋ ਹੈ, ਪਹਿਲਾ ਕੁਰਿੰਥੀਆਂ ਤੇਰਾਂ ਬਾਬ ਚ ਲਿਖਿਆ ਕਿ ਪਿਆਰ ਕਦੇ ਫੇਲ ਨਹੀਂ ਹੁੰਦਾ। ਲਵ ਨੈਵਰ ਫੇਲਸ, ਅਸਫਲ ਨਹੀਂ ਹੁੰਦਾ। ਆਮੇਨ। ਪਹਿਲਾ ਕੁਰਿੰਥੀਆਂ ਤੇਰਾਂ ਬਾਬ ਆ- ਆਪਾਂ ਪੜ੍ਹਨ ਨੂੰ ਰਹਿਣ ਦਿੰਨੇ, ਲੰਬਾ ਤੁਸੀਂ ਜ਼ਰੂਰ ਪੜ੍ਹਿਓ, ਜਾਂ ਹੋ ਸਕਦਾ ਆਪਾਂ ਇਹਨੂੰ ਪੜ੍ਹੀਏ ਵੀ। ਆਮੇਨ। ਸੋ ਜਿੱਤ ਫੇ ਕਿੱਥੇ ਆ? ਦੂਤ ਨੇ ਭਾਈ ਬ੍ਰਾਨਮ ਨੂੰ ਕਿਹਾ, ਰੱਬੀ ਪਿਆਰ ਦੇ ਵਿੱਚ ਮਹਾਨ ਫਤਿਹ। ਆਮੇਨ। ਅਸੀਂ ਆਪਣੇ ਜੀਵਨ 'ਚ ਜਿੱਤਾਂ ਕਿਵੇਂ ਜਿੱਤ ਸਕਦੇ ਹਾਂ? ਪ੍ਰਭੂ ਯੀਸ਼ੂ ਮਸੀਹ ਦਾ ਜੋ ਲਹੂ ਬਹਾਇਆ ਗਿਆ, ਪਿਆਰ ਦੇ ਕਰਕੇ ਉਹਨੇ ਬਹਾਇਆ, ਔਰ ਉਹ ਮਹਾਨ ਫਤਿਹ ਹੈ ਜੋ ਉਸਨੇ ਪ੍ਰਾਪਤ ਕੀਤੀ, ਜਿੱਤੀ ਹੈ। ਆਮੇਨ, ਆਮੇਨ। ਪਿਆਰ ਕਦੇ ਫੇਲ ਨਹੀਂ ਹੁੰਦਾ।